19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ, ਇਕੱਠੇ ਹੀ ਸੀ ਵੀਰੋ। 75-25 ਦਾ ਹਾਂ ਇਹਨਾਂ ਦਾ ਸਾਥ। ਹੋਰ ਦੁਖੀ ਹੋਈ ਗਏ। ਹੱਦ ਹੁਣ ਇਹ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ। ਹੁਣ ਇਧਰੋਂ ਮੈਂ ਕਹਿ ਦਿੰਦਾ ਵੀ ਹੁਣ ਨਹੀਂ ਜਾਂਦੇ, ਅਸੀਂ ਤਾਂ ਕੰਮ ਸਿੱਖ ਗਏ। ਹੁਣ ਅਸੀਂ ਸਾਈਕਲ ਦੇਖੋ, ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਾਂਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ। ਆਪਾਂ ਕਹਿੰਦਾ ਬਾਈ, ਜਦੋਂ ਕੋਈ ਬਹਿੰਦਾ ਹੋਵੇ ਸਾਈਕਲ ਤੇ, ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ, ਬਹਿ ਜਾਊ ਮੈਂ ਪਿੱਛੇ, ਤੂੰ ਮੇਰੇ ਵਾਲਾ ਚਲਾ ਲਾ। ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ। ਸੋ ਇਸ ਕਰਕੇ ਵੀਰੋ, ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪੁਣਨੀ ਨਾ ਪੁਣਨਾ ਪੈਂਦਾ ਵੀ ਜੀ ਆਲੂ ਖਿਆ ਜੇ ਵਿੱਚੋਂ, ਵੀ ਕਦਾ ਆਲੂ ਹੀ ਫਸ ਜੇ ਕਿਤੇ।
ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ, ਇਹਨਾਂ ਦਾ ਇਕੱਠੇ ਹੀ ਸੀ ਵੀਰੋ। 75-25 ਦਾ ਹਾਂ ਇਹਨਾਂ ਦਾ ਹਿਸਾਬ ਕਿਤਾਬ ਦਾ ਸੀ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਿਆਏ ਹੀ ਰੇਹ ਵਾਂਗੂ ਪਿਆ, ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਛ ਇੱਥੇ ਪਿਆ ਸਮਾਨ ਜੀ, ਅਸੀਂ ਕਿਹਾ ਦੱਸ ਦਿਓ, ਕੁਛ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦਿਓ, ਇਕੱਠੇ ਕਰੀ ਜਾਂਦੇ ਹਾਂ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ। ਇਹਨਾਂ ਨੂੰ ਇਹ ਸੀ ਸਾਨੂੰ ਕੌਣ ਹੱਥ ਪਾਉਂਦਾ, ਉਹ ਸਾਡਾ ਸਾਰਾ ਕੁਝ ਸਾਡਾ ਹੀ ਸਿਸਟਮ ਹੈ, ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ, ਸਾਡਾ ਹੀ ਹੈ। ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਸੋ ਵੀਰੋ, ਮੈਨੂੰ ਲੱਗਦਾ ਵੀ ਆਹ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ, ਜੇ ਪੰਜਾਬ ਨੂੰ ਥੋੜਾ ਵੀ ਰੱਤੀ ਭਰ ਵੀ ਪਿਆਰ ਕਰਦੇ ਹੁੰਦੇ, ਆਪਾਂ ਨੂੰ ਇਹੋ ਜਿਹੇ ਫੰਕਸ਼ਨ ਕਰਨੇ ਨਹੀਂ ਪੈਣੇ ਸੀ। ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀਆਂ। ਚਲੋ ਕਰ ਲਾਂਗੇ, ਜੇ ਪੰਜਾਬ ਤੇ ਕੋਈ ਅਲਾਮਤ ਆਈ ਹੈ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਹਾਂ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਹੁਣ ਤੱਕ 10,000 ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲਈਆਂ। ਲੋਕ ਮੈਨੂੰ ਰੋਜ਼ ਫੋਨ ਆਉਂਦੇ ਆ ਪੰਚਾਇਤਾਂ ਦੇ, ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ, ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਵੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ, ਜੇ ਸਾਡੇ ਪਿੰਡ ਦਾ ਕੋਈ ਵੇਚੂਗਾ ਅਸੀਂ ਮਗਰ ਨਹੀਂ ਜਾਂਦੇ, ਅਸੀਂ ਨਹੀਂ ਜ਼ਮਾਨਤ ਕਰਾਉਂਦੇ। ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ। ਕਰ ਲਾਂਗੇ ਖਤਮ ਆਪਾਂ। ਭਗਤ ਸਿੰਘ, ਰਾਜਗੁਰੂ, ਸੁਖਦੇਵ 17-18 ਸਾਲ ਦੇ ਆਏ ਸੀਗੇ ਸੰਘਰਸ਼ ਚ ਆਜ਼ਾਦੀ 'ਚ। ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ, ਲੋਕ ਮਜ਼ਾਕ ਕਰਦੇ ਸੀ, ਲੈ ਆ ਜਵਾਕ ਜੇ ਕੱਢ ਦੇਣਗੇ ਅੰਗਰੇਜ਼ਾਂ ਨੂੰ, ਕਹੇ ਕੱਢ ਦਾਂਗੇ ਅਸੀਂ। 23-23 ਸਾਲ ਦੀ ਉਮਰ 'ਚ ਫਾਂਸੀਆਂ ਹੋ ਗਈਆਂ, ਚਿੰਗਾੜੀਆਂ ਭੜਕ ਗਈਆਂ, ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ। ਤੇ ਅੱਜ ਆਪਾਂ 47 'ਚ ਆਜ਼ਾਦ ਹੋਏ, ਭਗਤ ਸਿੰਘ ਹੋਰਾਂ ਦੇ ਮੇਲੇ ਲੱਗਦੇ ਆ, ਮੇਲੇ ਉੱਥੇ।
ਗੁਰੂ ਸਾਹਿਬ ਨਾਲ ਲੜਾਈ ਸੀ ਔਰੰਗਜ਼ੇਬ ਦੀ, ਬਹੁਤ ਵੱਡੀਆਂ ਫੌਜਾਂ ਸੀ ਉਹਦੇ ਕੋਲੇ, ਇੱਧਰ 1.25 ਲੱਖ ਨਾਲ ਇੱਕ, ਇੱਧਰ ਵੀ ਬਹੁਤ ਸਾਰੇ ਲੋਕ ਕਹਿੰਦੇ ਸੀ ਇਹ ਲੜਾਈ ਜਿੱਤੀ ਨਹੀਂ ਜਾਣੀ, ਪਰ ਗੁਰੂ ਸਾਹਿਬ ਕੋਲੇ ਸੱਚ ਸੀ, ਗੁਰੂ ਸਾਹਿਬ ਕੋਲੇ ਚੰਡੀ ਦੀ ਵਾਰ ਸੀ, ਗੁਰੂ ਸਾਹਿਬ ਕੋਲੇ ਖਾਲਸੇ ਦੀ ਫੌਜ ਬਣਾਈ ਹੋਈ ਸੀ। ਐਸੀਆਂ ਲੜਾਈਆਂ ਲੜੀਆਂ, ਸਰਬੰਸ ਵਾਰਤਾ, ਫਿਰ ਵੀ ਤਲਵਾਰਾਂ ਦੇ ਮੂੰਹ ਖੁੰਡੇ ਨਹੀਂ ਹੋਏ। ਵੀਰੋ, ਅੱਜ ਗੁਰੂ ਸਾਹਿਬ ਨੂੰ ਸਵੇਰੇ ਸ਼ਾਮ ਨਤਮਸਤਕ ਕਰਦੇ ਆ, ਉਹਨਾਂ ਦੇ ਯਾਦਗਾਰਾਂ ਤੇ ਜਾਂਦੇ ਹਾਂ। ਔਰੰਗਾਬਾਦ ਜਾ ਕੇ ਦੇਖ ਲਿਓ, ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਭਰਾਵੋ, ਦੀਵਾ ਕਰਨ ਵਾਲਾ।